ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ। ਬਾਣੀਆ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵਹੁ ਅੰਮ੍ਰਿਤ ਸਦਾ ਰਹੈ ਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਇਹ ਗਾਵੋ ਸੱਚੀ ਬਾਣੀ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਵਿਚਾਰਾਂ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਕਿਰਪਾ ਕਰਦੇ ਨੇ। 15ਵਾਂ ਸ਼ਲੋਕ, 15ਵੇਂ ਸ਼ਲੋਕ ਦੀ 8ਵੀਂ ਪੌੜੀ ਹੈ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਪ੍ਰਤੀਤ ਕਹਿੰਦੇ ਐ ਭਰੋਸੇ ਨੂੰ, ਵਿਸ਼ਵਾਸ ਨੂੰ, ਸ਼ਰਧਾ ਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜਿਨ੍ਹਾਂ ਦੇ ਕੋਲ ਪ੍ਰਤੀਤ ਹੈ, ਮਤਲਬ ਸ਼ਰਧਾ ਹੈ, ਭਾਵਨਾ, ਪਿਆਰ ਹੈ, ਤਾਂ ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਨੇ। ਅਤੇ ਤਿਸ ਜਨ ਆਵੈ ਹਰ ਪ੍ਰਭ ਚੀਤ। ਅਸਲ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਨਾ, ਪਰਮਾਤਮਾ ਨੂੰ ਧਿਆਉਣਾ ਅਤੇ ਜੋ ਪਰਮਾਤਮਾ ਤੋਂ ਸਾਨੂੰ ਚਾਹੀਦਾ, ਸਾਡੇ ਪੂਰੇ ਯਤਨ ਹੁੰਦਾ ਹੈ, ਪੂਰੀ ਸ਼ਿੱਦਤ ਦੇ ਨਾਲ ਅਸੀਂ ਖਿਦਮਤ ਕਰਦੇ ਹਾਂ ਕਿ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ, ਅਤੇ ਉਹਦੇ ਬਦੌਲਤ ਅਸੀਂ ਪਾਠ ਪੂਜਾ ਕੀਤੀ, ਪਾਠ ਪੂਜਾ ਕਰਵਾਈ, ਦਾਨ ਪੁੰਨ ਕੀਤਾ, ਤਾਂ ਸਾਡੇ ਲੱਖਾਂ ਯਤਨ ਹੁੰਦੇ ਨੇ ਅਤੇ ਕਰਨੇ ਵੀ ਚਾਹੀਦੇ ਨੇ ਕਿ ਸਾਨੂੰ ਵਸਤੂ ਪਦਾਰਥ ਕੋਈ ਭਾਵਨਾਵਾਂ ਪੂਰੀ ਹੋਵੇ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਜੇ ਜਿਸ ਨੇ ਪੂਰੀ ਕਰਨੀ ਹੈ, ਪਰਮਾਤਮਾ ਜੀ ਨੇ। ਤਾਂ ਜੇ ਉਹਨੂੰ ਪੁੱਛਿਆ ਜਾਵੇ ਕਿ ਤੁਹਾਡੇ ਮੁਤਾਬਕ ਸਤਿਗੁਰੂ ਚੱਲੀਏ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਮੋਹਰ ਲਾਉਂਦੇ ਨੇ ਕਿ ਜੋ ਤੂੰ ਇੱਥੇ ਆ ਕੇ ਮੰਗੇਗਾ, ਜਿਹੜੀ ਭਾਵਨਾਵਾਂ, ਜੋ ਤੇਰੇ ਕਾਰਜ ਨੇ ਭਾਈ ਸਾਰੇ ਪੂਰੇ ਹੋਣਗੇ। ਤਾਂ ਉਹ ਤੋਂ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਸਾਡੀ ਪ੍ਰਤੀਤ ਕਿਵੇਂ ਬਣੇ। ਹਰ ਇੱਕ ਭਾਵਨਾ, ਹਰ ਇੱਕ ਕਾਰਜ, ਹਰ ਇੱਕ ਸਹੂਲਤ, ਮੌਜ ਮਸਤੀ, ਹਰ ਇੱਕ ਚੀਜ਼ ਇਹਨੂੰ ਇਨਸਾਨ ਨੂੰ ਚਾਹੀਦੀ ਹੈ ਕਿ ਸਤਿਗੁਰੂ ਤੁਹਾਡੇ ਨਾਲ ਇਹ ਪ੍ਰਤੀਤ ਦੀ ਸਾਂਝ ਕਿਵੇਂ ਪਵੇ। ਅਸੀਂ ਤਾਂ ਲੱਖਾਂ ਯਤਨ ਕੀਤੇ ਨੇ, ਪਾਠ ਪੂਜਾ ਕਰਦੇ ਵੀ ਹਾਂ, ਕਰਵਾਉਂਦੇ ਵੀ ਹਾਂ, ਦਾਨ ਪੁੰਨ ਵੀ ਕਰਦੇ ਹਾਂ, ਬੜੇ ਯਤਨ ਕਰਦੇ ਹਾਂ ਕਿ ਤੁਹਾਡੇ ਦਰ 'ਤੇ ਕਿਹੜੀ ਪ੍ਰਤੀਤ ਪ੍ਰਵਾਨ, ਕਿਹੜੀ ਕਿਸ ਤਰੀਕੇ ਦੀ ਸ਼ਰਧਾ ਪ੍ਰਵਾਨ ਹੁੰਦੀ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਕਿ ਰੱਬ ਦੇ ਦਰ 'ਤੇ ਜਾਂ ਗੁਰੂ ਦੇ ਦਰ 'ਤੇ ਉਹ ਸ਼ਰਧਾ ਪ੍ਰਵਾਨ ਹੁੰਦੀ ਹੈ ਕਿ ਜਦੋਂ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਤਾਂ ਜਦੋਂ ਤੱਕ ਸਾਡੀ ਹਉਮੈ, ਸਾਡੀ ਈਗੋ ਨਹੀਂ ਜਾਂਦੀ, ਭਾਵੇਂ ਇਹਦੇ ਕੋਲ ਹੈ ਭਾਵੇਂ ਨਹੀਂ ਹੈ ਕੁਝ, ਤਾਂ ਜਦੋਂ ਇਹ ਦਾਨ ਪੁੰਨ ਕਰਦਾ ਉਹਦਾ ਹੰਕਾਰ ਕਰ ਲਿਆ, ਤਾਂ ਜਦੋਂ ਇਹ ਸੇਵਾ ਕਰਦਾ ਤਾਂ ਉਹਦਾ ਹੰਕਾਰ ਕਰ ਲੈਂਦਾ, ਮੈਂ ਹੀ ਕਰਦਾ, ਕੋਈ ਹੋਰ ਕਰਦਾ ਨਹੀਂ, ਮੇਰੇ ਵਰਗੀ ਸੇਵਾ ਕੋਈ ਕਰ ਨਹੀਂ ਸਕਦਾ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦੁਨੀਆ ਦਾ ਕੋਈ ਇਹਦੇ ਸੇਵਾ ਦੇ ਵਿੱਚ, ਇਹਦੇ ਕਾਰਜ ਦੇ ਵਿੱਚ ਵਾਧਾ ਬਾਅਦ ਦੇ ਵਿੱਚ ਬਣੇਗਾ, ਪਹਿਲਾਂ ਇਹਦੀ ਆਪਣੀ ਹਉਮੈ ਵਾਧਾ ਬਣ ਜਾਂਦੀ ਹੈ ਕਿ ਮੈਂ ਕਰਦਾ ਪਿਆ, ਮੇਰੇ ਤੇ ਬਿਨਾਂ ਕੋਈ ਕਰ ਨਹੀਂ ਸਕਦਾ। ਸਤਿਗੁਰੂ ਤਾਂ ਮੋਹਰ ਲਾ ਦਿੱਤੀ ਹੈ, ਮਨ ਚਿੰਦਿਆ ਫਲ ਪਾਵਣਾ। ਮਨ ਚਿੰਦਿਆ ਕਿ ਜੋ ਮਨ ਦੇ ਵਿੱਚ ਅਸੀਂ ਚਿੰਦਦੇ ਹਾਂ, ਮਤਲਬ ਮਨ ਦੇ ਵਿੱਚ ਸਾਡਾ ਹਰ ਇੱਕ ਕਾਰਜ ਹੈ, ਪਰਿਵਾਰ ਦੀ ਚੜ੍ਹਦੀ ਕਲਾ ਹੋਵੇ, ਤੰਦਰੁਸਤੀਆਂ ਹੋਣ, ਕਾਰਜ ਪੂਰੇ ਹੋਣ, ਫਰਸ਼ ਤੋਂ ਅਰਸ਼ 'ਤੇ ਜਾਈਏ, ਹਰ ਕੋਈ ਚਾਹੁੰਦਾ ਹੈ, ਮਨ ਚਿੰਦਿਆ ਹੀ ਹੋ ਸਕਦਾ ਸਾਡਾ, ਜੋ ਵੀ ਅਸੀਂ ਚਾਹੀਏ ਉਹ ਸਤਿਗੁਰੂ ਪੂਰਾ ਕਰਦੇ ਨੇ। ਪਰ ਅਗਲੀ ਪੰਕਤੀ ਦੇ ਵਿੱਚ ਕਹਿੰਦੇ ਨੇ ਹਉਮੈ ਵਿੱਚੋਂ ਜਾਏ, ਆਪਣੇ ਆਪ ਨੂੰ ਮਾਰਨਾ ਪੈਂਦਾ। ਮਾਰਨ ਦਾ ਭਾਵ ਆਪਣੀ ਹਉਮੈ ਨੂੰ ਮਾਰਨਾ। ਤਾਂ ਹੁਣ ਇਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਿਆਨ ਕਰਦੇ ਪਏ ਨੇ ਕਿ ਪ੍ਰਤੀਤ ਬਣਦੀ ਹੈ ਭਾਈ ਗੁਰੂ ਦੇ ਨਾਲ, ਤਾਂ ਉਹ ਬਣਦੀ ਹੈ ਸ਼ਰਧਾ ਦੀ, ਪ੍ਰੇਮ ਦੀ। ਜਦੋਂ ਤੱਕ ਪ੍ਰੇਮ ਨਹੀਂ ਹੈ ਤਾਂ ਉਦੋਂ ਤੱਕ ਗੱਲ ਨਹੀਂ ਬਣੇਗੀ। ਜਿਹਨੇ ਪ੍ਰੇਮ ਕੀਓ, ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਨੇ ਜਿਹਨੇ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅੱਗੇ ਕਹਿੰਦੇ ਨੇ ਭਗਤ ਭਗਤ ਸੁਣੀਐ ਤਿਹ ਲੋਏ।
ਜਦੋਂ ਰੱਬ ਦੇ ਦਰ ਤੇ ਇਨਸਾਨ ਜੁੜਦਾ, ਇਨਸਾਨ ਨੂੰ ਭਗਤ ਭਗਤ ਸੁਨੀਆ ਤਹਿ ਲੋਏ ਹੁੰਦੇ ਨੇ ਤਿੰਨ, ਤਿੰਨਾਂ ਜਹਾਨਾਂ ਦੇ ਵਿੱਚ, ਤਰਲੋਕੀ ਦੇ ਵਿੱਚ ਕਹਿ ਲਈਏ ਜਾਂ ਲੋਕ ਪਰਲੋਕ ਦੇ ਵਿੱਚ ਇਨਸਾਨ ਦੀ ਸਿਫਤ ਹੁੰਦੀ ਹੈ। ਕਿਉਂਕਿ ਚੰਗੇ ਗੁਣਾਂ ਦਾ ਧਾਰਨ ਨਹੀਂ ਹੋਇਆ, ਚੰਗੇ ਗੁਣਾਂ ਦਾ ਜਦੋਂ ਧਾਰਨ ਨਹੀਂ ਹੁੰਦਾ ਉਹਦੀ ਮੇਰ ਤੇਰ ਤਾਂ ਕੋਈ ਨਹੀਂ ਹੈ। ਭਗਤ ਭਗਤ ਸੁਨੀਆ ਤਹਿ ਲੋਏ। ਜਾਂ ਸਵਾਲ ਕਰੀਏ ਜਿਹੜਾ ਤੁਸੀਂ ਕਹਿੰਦੇ ਹੋ ਸਤਿਗੁਰੂ, ਤਾਂ ਇਹ ਕਿੱਦਾਂ ਹੋ ਸਕਦਾ? ਮੰਨ ਲਓ ਭਗਤ ਭਗਤ, ਹਰ ਕੋਈ ਚਾਹੁੰਦਾ ਨਾ ਕਿ ਜੋ ਵੀ ਕਾਰਜ ਕਰਨਾ ਕੋਈ ਸਿਫਤ ਕਰੇ, ਤੇ ਅਸੀਂ ਆ ਸਾਡੇ ਕਰਮਾਂ ਦੀ, ਸਾਡੇ ਸੋਚ ਵਿਚਾਰ ਦੀ ਸਿਫਤ ਹੋਵੇ, ਸਾਡੇ ਉਹਦਾ ਜੋ ਰੱਬ ਨੇ ਬਖਸ਼ਿਆ ਸਾਡੀ ਸਿਫਤ ਹੋਵੇ, ਹਰ ਕੋਈ ਚਾਹੁੰਦਾ ਕਿ। ਪਰ ਸਤਿਗੁਰੂ ਕਹਿੰਦੇ ਨੇ ਕਿ ਇਹ 'ਚ ਜਾ ਕੇ ਹਿਰਦੈ ਇੱਕ ਹੋਏ। ਉਹ ਸਿਫਤ ਤਾਂ ਹੋ ਸਕਦੀ ਹੈ ਭਾਈ ਤੇਰੇ ਹਿਰਦੇ ਦੇ ਵਿੱਚ ਰੱਬ ਦਾ ਨਾਂ ਇੱਕੋ ਹੀ ਹੈ, ਭਾਵੇਂ ਕਿਸੇ ਵੀ ਧਰਮ ਨੂੰ ਮੰਨਦਾ। ਸਤਿਗੁਰੂ ਇੱਥੇ ਕਿਸੇ ਧਰਮ ਨੂੰ ਤਰਜੀਹ ਨਹੀਂ ਦਿੰਦੇ, ਸਾਰੇ ਧਰਮ ਸਤਿਕਾਰਯੋਗ ਨੇ, ਕਿਉਂਕਿ ਪਹਿਲਾਂ ਹੀ ਸਤਿਗੁਰਾਂ ਨੇ ਕਿਹਾ ਹੈ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਉ ਵਰਣਾ ਕੋ ਸਾਂਝਾ। ਹੁਣ ਸਾਰੇ ਧਰਮਾਂ ਦੇ ਵਿੱਚ ਹੀ ਨੇ, ਕਿਸੇ ਨੂੰ ਮਨੂ ਸਿਮਰਤੀ ਨੇ ਵੰਡਿਆ, ਕੋਈ ਖੱਤਰੀ ਬਣਾ ਦਿੱਤਾ, ਕੋਈ ਬ੍ਰਾਹਮਣ ਬਣਾ ਦਿੱਤਾ, ਕੋਈ ਸ਼ੂਦਰ ਬਣਾ ਦਿੱਤਾ, ਕੋਈ ਵੈਸ ਬਣਾ ਦਿੱਤਾ। ਹੈ ਤਾਂ ਇਨਸਾਨ ਹੀ ਹੈ ਨਾ, ਸਾਰੇ ਸਾਰੇ ਇਨਸਾਨ ਹੀ ਮੰਨਦੇ ਨੇ ਸਾਰੇ ਧਰਮਾਂ ਨੂੰ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਸਾਰੇ ਧਰਮਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜਾਂ ਸਾਰੀ ਵਰਨਾਂ ਦਾ ਇੱਕ ਗੱਠ ਜੋੜ ਬਣਾ ਦਿੱਤਾ, ਸਰਬ ਸਾਂਝੀ ਵਾਲਤਾ ਬਣਾ ਦਿੱਤੀ ਕਿ ਲੱਖਾਂ ਤੂੰ ਯਤਨ ਕਰ ਲਈ, ਭਾਵੇਂ ਸੂਦ ਹੈ ਭਾਵੇਂ ਤੂੰ ਬ੍ਰਾਹਮਣ, ਤੇਰੀ ਜਾਤ ਪਾਤ ਕਰਕੇ ਤੇਰੇ ਨਾਂ ਕਰਕੇ ਰੱਬ ਦੇ ਦਰ 'ਤੇ ਨਹੀਂ ਪ੍ਰਵਾਨ ਹੋਵੇਂਗਾ, ਤੇਰੇ ਕਰਮਾਂ ਨੇ ਰੱਬ ਦੇ ਦਰ 'ਤੇ ਪ੍ਰਵਾਨਗੀ ਦੇਣੀ ਹੈ ਤੈਨੂੰ। ਰੱਬ ਨੇ ਪ੍ਰਵਾਨ ਕਰਨਾ ਤੇਰੇ ਕਰਮਾਂ ਕਰਕੇ। ਇਹ ਨਹੀਂ ਕਿ ਦੁਨੀਆ 'ਤੇ ਚੱਲਿਆ, ਇੱਥੋਂ ਦੂਜੇ ਧਰਮ 'ਤੇ, ਦੂਜੇ 'ਤੇ, ਤੀਜੇ 'ਤੇ ਗਿਆ। ਸਤਿਗੁਰੂ ਕਹਿੰਦੇ ਨੇ ਸ਼ਰਧਾ ਰੱਖ ਅਤੇ ਰੱਖੀ ਜਾਂਦੀ ਹੈ ਇੱਕ 'ਤੇ, ਉਹ ਪਰਮਾਤਮਾ 'ਤੇ ਜਿਹੜਾ ਅਕਾਲ ਪੁਰਖ ਸਭ ਨੂੰ ਪੈਦਾ ਕਰਨ ਵਾਲਾ ਹੈ। ਸੱਚ ਕਰਨੀ ਸੱਚ ਤਾਂ ਕੀ ਰਹਿਤ। ਹੁਣ ਜਿਹੜਾ ਇੱਕ ਥਾਂ ਤੋਂ ਦੂਜੀ ਥਾਂ 'ਤੇ ਗਿਆ ਉਹਦਾ ਕੋਈ ਪ੍ਰਤੀਤ ਨਹੀਂ ਕਰੇਗਾ, ਕੋਈ ਵਿਸ਼ਵਾਸ ਨਹੀਂ ਕਰੇਗਾ। ਜਿਹੜਾ ਇੱਕ ਥਾਂ 'ਤੇ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸੱਚ ਕਰਨੀ ਸੱਚ ਤਾਂ ਕੀ ਰਹਿ। ਜਿਹੜਾ ਆਪਣੇ ਸੱਤ 'ਤੇ ਖੜ੍ਹਿਆ ਹੈ ਤਾਂ ਫਿਰ ਦੁਨੀਆ ਉਹਦੇ ਮਗਰ ਵੀ ਚੱਲਦੀ ਹੈ ਕਿ ਇਨਸਾਨ ਭਾਈ ਸੱਚ ਬੋਲਦਾ ਜਾਂ ਸੱਤ ਦੇ ਰਾਹ 'ਤੇ ਚੱਲਦਾ। ਇਤਨੀ ਗੱਲ ਜ਼ਰੂਰ ਹੈ, ਸਮੇਂ ਦੇ ਮੁਤਾਬਕ ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਇਹ ਜ਼ਮਾਨਾ ਅੱਜ ਦਾ ਕਲਯੁੱਗ ਦੇ ਇੱਦਾਂ ਦਾ, ਤੁਸੀਂ ਚੰਗੇ ਕਰਮ ਕਰੋ ਨਹੀਂ ਤੁਹਾਨੂੰ ਕੋਈ ਵੇਖੇਗਾ, ਕਿਉਂਕਿ ਜਿਹੜੀ ਬੁਰਿਆਈ ਹੈ ਨਾ ਉਹ ਸ਼ੇਰ ਹੈ। ਪਰ ਜਦੋਂ ਚੰਗਿਆਈ ਦੀ ਸਿਫਤ ਆਉਂਦੀ ਹੈ ਨਾ, ਬੁਰਿਆਈ 'ਤੇ ਭਾਰੂ ਪੈਂਦੀ ਹੈ, ਸਮਾਂ ਜ਼ਰੂਰ ਲੱਗਦਾ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਸੱਚ ਦੇ ਨਾਲ ਮਿੱਤਰਾ ਜੁੜਿਆਂ ਲਈ ਸੱਚ ਦੇ ਹੁੰਦੇ ਨੇ ਅਸੂਲ, ਉਸੇ ਨੂੰ ਸੱਚ ਕਹਿੰਦੇ ਨੇ ਜਿਹਦੇ ਅਸੂਲ ਨੇ। ਆਪਣੀ ਜ਼ਿੰਦਗੀ ਦੇ ਅਸੂਲ ਬਣਾ, ਸੱਚ ਬਣਾ। ਇਹਦੇ ਕਰਕੇ ਸੱਚ ਹਿਰਦੈ ਸਤ ਮੁਖ ਕਹਿਤ।
ਸੱਚ ਹਿਰਦੇ ਦੇ ਵਿੱਚ ਰੱਖ ਅਤੇ ਸੱਤ ਬੋਲ, ਦੁਨੀਆ ਦੇ ਵਿੱਚ ਸੱਤ ਕਰਮ ਕਰ, ਤਾਂ ਉਹਦੇ ਨਾਲ ਫਿਰ ਤੂੰ ਲੋਏ ਲੋਏ ਮਲੋ ਸਾਚੀ ਦ੍ਰਿਸ਼ਟ ਸਾਚਾ ਆਕਾਰ। ਸਾਚੀ ਦ੍ਰਿਸ਼ਟ ਹੈ ਅਤੇ ਸੱਚਾ ਹੀ ਰੱਬ ਦਾ ਆਕਾਰ ਹੈ। ਰੱਬ ਨੇ ਵੇਖਣਾ ਤਾਂ ਸਾਰੀ ਦੁਨੀਆ ਨੂੰ ਵੇਖਦੇ ਪਏ ਨੇ। ਰੱਬ ਦੀ ਰਹਿਮਤ ਵਰਸਦੀ ਹੈ ਤਾਂ ਸਾਰਿਆਂ 'ਤੇ ਵਰਸਦੀ ਹੈ, ਪਰ ਰੱਬ ਦੀ ਰਹਿਮਤ ਜਿਹੜਾ ਲੈਣ ਵਾਲਾ ਨਾ ਸਦੀਵੀ ਹੈ, ਰਹਿਮਤ ਤਾਂ ਸਾਰਿਆਂ 'ਤੇ ਹੀ ਹੈ। ਹੁਣ ਜਿਹੜੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਦੀ ਰਹਿਮਤ ਹੈ ਨਾ, ਉਹ ਹੈ ਭਾਈ ਅਸੂਲਾਂ ਦੀ। ਉਹ ਕਿਸੇ ਬਿਰਲੇ ਦੇ ਹਿੱਸੇ ਦੇ ਵਿੱਚ ਆਉਂਦੀ ਹੈ ਜਿਹੜਾ ਗੁਰੂ ਦੇ ਅਸੂਲਾਂ ਦੇ ਅਨੁਸਾਰ ਚੱਲਦਾ। ਸੱਚ ਵਰਤੈ ਸਾਚਾ ਪਸਾਰ, ਪਰਮਾਤਮਾ ਦਾ ਭਾਈ ਇਹ ਪਸਾਰਾ ਹੈ ਅਤੇ ਇਸ ਪਸਾਰੇ ਨੂੰ ਕੋਈ ਵਿਰਲਾ ਹੀ ਜਾਣ ਸਕਦਾ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ। ਦੁਨੀਆ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਆਪਣੇ ਹਿਸਾਬ ਦੇ ਨਾਲ ਤੂੰ ਚੱਲ ਸਕਦਾ ਹੈ, ਦੁਨੀਆ ਤੋਂ ਆਪਣਿਆਂ ਤੋਂ ਓਹਲਾ ਕਰ ਸਕਦਾ ਹੈ। ਜਿਹੜਾ ਜਾਤੇ ਦਾ ਹੁੰਦਾ ਅਰਥ ਹੁੰਦਾ ਜਾਣਨਾ, ਪਰਮਾਤਮਾ ਤੈਨੂੰ ਸਾਰਾ ਕੁਝ ਜਾਣਦਾ ਹੈ। ਇੱਥੇ ਉਹ ਪਾਰ ਬ੍ਰਹਮ ਹੈ, ਪਾਰ ਬ੍ਰਹਮ ਜਿਹਨੇ ਸਭ ਕਰ ਜਾਤਾ, ਸੱਚ ਕਰ ਜਾਤਾ। ਪਰਮਾਤਮਾ ਨੇ ਸੱਚ ਕਰਕੇ ਸਭ ਕੁਝ ਜਾਣਦੇ ਨੇ, ਤੇਰੇ ਵਿਚਾਰ ਚੱਲਦੇ ਨੇ, ਜੋ ਤੂੰ ਕਰਮ ਕੀਤੇ ਨੇ, ਦੁਨੀਆ ਤੋਂ ਓਹਲਾ ਕੀਤਾ, ਉਸ ਰੱਬ ਤੋਂ ਕੋਈ ਓਹਲਾ ਨਹੀਂ ਹੈ। ਤਾਂ ਜੇ ਉਹ ਸੱਚ ਦੇ ਨਾਲ ਕੋਈ ਜੁੜਦਾ, ਨਾਨਕ ਜੋ ਸੋ ਜਨ ਸੱਚ ਸਮਾਤਾ। ਹੁਣ ਜਿਹੜਾ ਸੱਚ ਦੇ ਨਾਲ ਸਮਾ ਗਿਆ, ਸੱਚ ਦੇ ਨਾਲ ਜੁੜਿਆ ਹੈ, ਸਤਿਗੁਰੂ ਕਹਿੰਦੇ ਨੇ ਉਹ ਪਿਆਰਾ ਰੱਬ ਦੇ ਦਰ 'ਤੇ ਪ੍ਰਤੀਤ ਪਾ ਲੈਂਦਾ। ਨਹੀਂ ਪ੍ਰਤੀਤ ਮਿਲਣੀ ਜਾਂ ਪ੍ਰਤੀਤ ਆਉਣੀ ਬੜੀ ਮੁਸ਼ਕਲ ਹੈ। ਸ਼ਰਧਾ ਕਹਿ ਲਈਏ ਜਾਂ ਪ੍ਰੇਮ ਕਹਿ ਲਈਏ, ਇਹਦਾ ਇਨਸਾਨ ਦਾ ਬਣਨਾ ਬੜਾ ਮੁਸ਼ਕਲ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਬਣਦਾ ਜ਼ਰੂਰ ਹੈ ਭਾਈ, ਜਦੋਂ ਗੁਰੂ ਦੇ ਦਰ 'ਤੇ ਇਹ ਜੁੜਦਾ ਹੈ ਪ੍ਰੇਮ ਸ਼ਰਧਾ ਭਾਵਨਾ ਦੇ ਨਾਲ, ਉਦੋਂ ਗੱਲ ਬਣਦੀ ਹੈ। ਇਹ ਆਪਣੇ ਆਪ ਦੀ ਰੱਬ ਨੇ ਅਜਾਮਤਾਂ ਦਿੱਤੀਆਂ ਨੇ, ਰੱਬ ਨੇ ਰਹਿਮਤਾਂ ਬਖਸ਼ੀਆਂ ਨੇ, ਉਦੋਂ ਬਣਦਾ ਨਹੀਂ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿਉ ਮਣ ਕਾਲੇ ਸੱਪ ਸਿਰ, ਹੱਸ ਹੱਸ ਰਸ ਰਸ ਦੇ ਨ ਜਾਣੈ। ਰੱਬ ਨੇ ਸੱਪ ਨੂੰ ਮਣੀ ਦਿੱਤੀ ਹੈ। ਮਣੀ ਵਾਲੇ ਸੱਪ ਦੀ ਭਾਈ ਸਾਹਿਬ ਗੱਲ ਕਰਦੇ ਨੇ ਕਿ ਜਿਹੜਾ ਉਹ ਸੱਪ ਹੈ ਮਣੀ ਵਾਲਾ, ਜ਼ਹਿਰ ਉਹਦੇ ਵਿੱਚ ਵੀ ਹੈ ਅਤੇ ਸਿਰ 'ਤੇ ਮਣੀ ਹੈ ਅਤੇ ਉਹਨਾਂ ਦੇ ਵਿੱਚ ਵਿਰਲੇ ਹੁੰਦੇ ਨੇ ਜਿਨ੍ਹਾਂ ਦੇ ਕੋਲ ਇਹ ਮਣੀ ਹੁੰਦੀ ਹੈ। ਪਰ ਕਹਿੰਦੇ ਉਹ ਮਣੀ ਦੇ ਉਹਨਾਂ ਨੇ ਕੋਈ ਲਾਹਾ ਨਹੀਂ ਲੈਣਾ ਮਣੀ ਤੋਂ, ਚਾਨਣੇ ਦੇ ਵਿੱਚ ਉਹਨੇ ਚਮਕਣਾ ਹੈ ਅਤੇ ਸੋਹਣੀ ਲੱਗਦੀ ਹੈ ਅਤੇ ਦੁਨੀਆ ਉਹਦੀ ਸਿਫਤ ਕਰਦੀ ਹੈ ਮਣੀ ਦੀ। ਪਰ ਜਿਹੜਾ ਜਿਹਦੇ ਮਣੀ ਹੈ, ਜਿਹਦੇ ਕੋਲ ਮਣੀ ਹੈ, ਤਾਂ ਉਹ ਉਹਦੀ ਕਦਰ ਨਹੀਂ ਕਰ ਪਾ ਰਿਹਾ। ਭਾਈ ਸਾਹਿਬ ਕਹਿੰਦੇ ਨੇ ਜਿਉਂ ਮਣ ਕਾਲੇ ਸੱਪ ਸਿਰ, ਕਾਲੇ ਸੱਪ 'ਤੇ ਉਹ ਮਣੀ ਹੁੰਦੀ ਹੈ, ਚਿੱਟੀ ਮਣੀ ਆ, ਤੇ ਜਦੋਂ ਉਹ ਕਈ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ 'ਤੇ ਹੁੰਦੀ ਹੈ, ਮਤਲਬ ਕਿਸੇ ਨੇ ਕੀੜੇ ਮਕੌੜੇ ਖਾਣੇ ਨੇ, ਕਿਸੇ ਨੇ ਮਣੀ ਨੂੰ ਦੂਰ ਰੱਖ ਕੇ ਉਹ ਆਪਣਾ ਮੌਜ ਮਸਤੀ ਲੇਟੇ ਮਾਰਦੇ ਆ ਕਦੇ ਕਿੱਦਾਂ। ਤਾਂ ਇਹ ਭਾਈ ਸਾਹਿਬ ਕਹਿੰਦੇ ਨੇ ਕੋਈ ਵਿਰਲਾ ਜਾਣੈ, ਉਸ ਮਣੀ ਦੀ ਕਦਰ ਕੋਈ ਵਿਰਲਾ ਹੀ ਜਾਣਦਾ। ਹੁਣ ਇਹ ਜਿਹੜਾ ਰੱਬ ਨੇ ਹੋ ਸਕਦਾ ਉਹਨਾਂ ਦੀ ਭਾਵਨਾ ਜਾਂ ਉਹਨਾਂ ਦਾ ਬਣਾਈ ਇੱਦਾਂ ਦਾ ਹੋਵੇ ਉਹਨਾਂ ਨੂੰ ਰੱਬ ਨੇ, ਕਿਉਂਕਿ ਬਿਰਤੀ ਹੈ ਨਾ, ਕਿਸੇ ਨੇ ਕੀੜੇ ਮਕੌੜੇ ਖਾਣੇ ਨੇ ਅਤੇ ਕਿਸੇ ਨੇ ਮਣੀ ਦੇ ਨਾਲ ਜਿਹੜਾ ਹੈ ਕੀੜਿਆਂ ਨੂੰ ਲੱਭਦਾ, ਮਣੀ ਰੱਖ ਕੇ ਉਹ ਕੀੜੇ ਮਕੌੜੇ ਖਾਂਦੇ ਨੇ, ਉਹਨਾਂ ਨੂੰ ਲੱਭਦੇ ਨੇ। ਕਈ ਉਹਨਾਂ ਤੋਂ ਆਨੰਦ ਲੈਂਦੇ ਨੇ, ਉਹ ਵੀ ਆਪਣਾ ਸਕੂਨ ਹੈ। ਤਾਂ ਗੁਰੂ ਅਰਜਨ ਦੇਵ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਇਹ ਸੱਪਾਂ ਦੇ ਲਈ ਨਹੀਂ ਹੈ, ਕਿਉਂਕਿ ਸੱਪਾਂ ਨੇ ਰੱਬ ਨੂੰ ਬਣਾਇਆ ਇੱਦਾਂ ਦਾ ਨਾ ਉਹਨਾਂ ਨੂੰ, ਪਰ ਇਹ ਰੱਬ ਨੇ ਇਨਸਾਨ ਨੂੰ ਦਿੱਤਾ ਇੱਕ ਜ਼ਿੰਦਗੀ ਹੈ, ਇਹ ਮਣੀ ਵਰਗੀ ਹੈ। ਜਿਵੇਂ ਮਰਜ਼ੀ ਇਨਸਾਨ ਇਹਨੂੰ ਚਮਕਾ ਸਕਦਾ, ਜਿਵੇਂ ਮਰਜ਼ੀ ਦਾ ਆਨੰਦ ਲੈ ਸਕਦਾ। ਪਰ ਬਦਕਿਸਮਤੀ ਹੁੰਦੀ ਹੈ ਨਾ, ਮਣੀ ਦਾ ਰਸ ਘੱਟ ਜਾਂਦਾ ਅਤੇ ਜਿਹੜੇ ਅੰਦਰ ਇਹਦੀ ਜ਼ਹਿਰ ਹੈ, ਸੱਪ ਦੀ ਨਹੀਂ ਆਈ ਹੈ, ਅੰਦਰ ਦੀ ਜ਼ਹਿਰ ਇਹਦੀ ਵੱਧ ਜਾਂਦੀ ਹੈ। ਹੁਣ ਜ਼ਹਿਰ ਇਹਦੀ ਇਤਨੀ ਵਧੀ ਪਈ ਹੈ, ਇਹ ਆਪਣੀ ਜ਼ਿੰਦਗੀ ਦੀ, ਆਪਣੇ ਆਪ ਦੀ ਕਦਰ ਨਹੀਂ ਕਰਦਾ। ਇਹ ਮਣੀ ਹੈ, ਆਪਣੀ ਕਦਰ ਨਹੀਂ ਕਰਦਾ। ਇਹ ਇੱਕ ਸਤਿਗੁਰੂ ਕਹਿੰਦੇ ਨੇ ਹੀਰੇ ਜੈਸਾ ਜਨਮ ਹੈ, ਜਨਮ ਜਿਹੜਾ ਨਾ ਹੀਰਿਆਂ ਵਰਗਾ ਹੈ, ਇਹਦਾ ਕੋਈ ਮੁੱਲ ਨਹੀਂ ਹੈ, ਇਹਦੀ ਕੋਈ ਕੀਮਤ ਨਹੀਂ ਹੈ ਅਤੇ ਨਾ ਪੈ ਸਕਦੀ ਇਹਦੀ ਕੀਮਤ। ਨਰਕ ਦੀ ਜ਼ਿੰਦਗੀ 'ਤੇ ਜਿਉਣ ਵਾਲਾ ਹੋ ਸਕਦਾ ਕੋਈ ਕੀਮਤ ਪਾ ਲਵੇ, ਪਰ ਰੱਬ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਹਦੀ ਕੀਮਤ ਕੋਈ ਨਹੀਂ ਹੈ। ਤਾਂ ਹੁਣ ਜਦੋਂ ਅੰਦਰ ਦਾ ਜ਼ਹਿਰ ਵੱਧਦਾ ਤਾਂ ਫਿਰ ਆਪਣੇ ਆਪ ਦੀ ਇਹ ਕੀਮਤ ਕੀ, ਆਪਣੇ ਆਪ ਦੀ ਕਦਰ ਘਟਾ ਲੈਂਦਾ। ਕੌਡੀ ਬਦਲੇ ਜਾਏ, ਫਿਰ ਤਾਂ ਕੌਡੀਆਂ ਤੋਂ ਵੀ ਹੌਲਾ ਹੋ ਜਾਂਦਾ ਇਨਸਾਨ। ਅਗਲੀ ਐਗਜ਼ਾਮਪਲ ਭਾਈ ਸਾਹਿਬ ਕਹਿੰਦੇ ਨੇ ਜਾਣ ਕਸਤੂਰੀ ਮਿਰਗ ਤਨ ਜੀਵਿਆ ਕਿਉ ਕੋਈ ਆਣ। ਜਿਸ ਤਰ੍ਹਾਂ ਕਹਿੰਦੇ ਮਿਰਗ ਹੈ, ਮਿਰਗ ਦੇ ਧੁੰਨ ਦੇ ਵਿੱਚ ਇੱਕ ਕਸਤੂਰੀ ਪੈਦਾ ਹੁੰਦੀ ਹੈ ਸਮੇਂ ਦੇ ਨਾਲ ਅਤੇ ਉਹਦੇ ਵਿੱਚ ਖੁਸ਼ਬੂ ਬਹੁਤ ਹੁੰਦੀ ਹੈ, ਪਰ ਉਹ ਉਹਨੂੰ ਨਹੀਂ ਜਾਣਦਾ। ਮਿਰਗ ਜਿਹੜਾ ਹੈ ਉਹਦੀ ਖੁਸ਼ਬੂ ਨੂੰ ਮਾਣਨਾ ਚਾਹੁੰਦਾ, ਹੋ ਸਕਦਾ ਉਹਨੂੰ ਖਾਣਾ ਵੀ ਚਾਹੁੰਦਾ ਹੋਵੇ ਜਿਹਦੇ ਵਿੱਚ ਇਤਨੀ ਖੁਸ਼ਬੂ ਆ ਰਹੀ ਹੈ, ਅਤੇ ਉਹ ਹੈ ਉਹਦੀ ਧੁੰਨ ਦੇ ਵਿੱਚ ਹੈ। ਉਹ ਜਿੱਧਰੋਂ ਖੁਸ਼ਬੂ ਹਵਾ ਚੱਲੀ ਉਹਨੂੰ ਖੁਸ਼ਬੂ ਆਉਂਦੀ ਹੈ, ਉਧਰ ਨੂੰ ਦੌੜ ਪੈਂਦਾ। ਨਾਲ ਤਾਂ ਹੈ ਤਾਂ ਉਹਦੇ ਪੇਟ 'ਤੇ ਹੈ ਨਾ, ਧੁੰਨ ਦੇ ਵਿੱਚ ਹੈ, ਪਰ ਜਿੱਧਰ ਨੂੰ ਦੌੜਦਾ ਉਹ ਤਾਂ ਕਦੇ ਉਧਰ ਨੂੰ ਆਈ ਹਵਾ, ਕਦੇ ਉਧਰ ਨੂੰ, ਜਿੱਧਰ ਨੂੰ ਮੰਨ ਲਓ ਆਈ ਹਵਾ ਉਹਨੂੰ ਲੱਗਦਾ ਖੁਸ਼ਬੂ ਆਈ ਤਾਂ ਉਧਰ ਨੂੰ ਦੌੜ ਪੈਂਦਾ। ਭਾਈ ਸਾਹਿਬ ਕਹਿੰਦੇ ਨੇ ਹਾਲ ਇਹ ਇਨਸਾਨ ਦਾ ਆਪਣਾ ਹਾਲ ਹੈ, ਜਿੱਧਰ ਨੂੰ ਲੱਗੇ ਕਿ ਇੱਧਰ ਨੂੰ ਲਾਲਚ ਉੱਧਰ ਨੂੰ ਦੌੜ ਪੈਂਦਾ, ਕਿ ਇੱਧਰ ਨੂੰ ਲੱਗੇ ਇੱਧਰ ਨੂੰ ਮੈਨੂੰ ਮੁਨਾਫਾ ਹੋਣਾ ਤਾਂ ਉੱਧਰ ਨੂੰ ਦੌੜ ਪੈਂਦਾ। ਰੱਬ ਦਾ ਨਾਂ, ਰੱਬ ਦੇ ਦਰ ਦਾ ਨਾਂ, ਧਰਮ ਦਾ ਨਾਂ, ਇਨਸਾਨੀਅਤ ਦਾ ਨਾਂ ਇਨਸਾਨ ਦੇ ਕੋਲ ਬਿਲਕੁਲ ਵੀ ਨਹੀਂ ਹੈ।
ਅਤੇ ਦੂਸਰੀ ਗੱਲ, ਕਸਤੂਰੀ ਬਣਾਈ ਜਾਂਦੀ ਹੈ, ਮੰਨ ਲਓ ਜੋ ਕੁਝ ਇਹ ਤੋਂ ਤਿਆਰ ਹੁੰਦਾ ਹੈ ਮਿਰਗ ਤੋਂ, ਉਹ ਕਸਤੂਰੀ ਤੋਂ, ਤਾਂ ਜਦੋਂ ਉਹਨੂੰ ਕੱਢਦੇ ਆ, ਮੰਨ ਲਓ ਉਸ ਜੋ ਪੈਦਾ ਹੁੰਦੀ ਹੈ ਉਹਦੇ ਧੁੰਨ ਦੇ ਵਿੱਚ, ਤਾਂ ਉਹ ਆਪਣੀ ਜਾਨ ਦੀ ਕੁਰਬਾਨੀ ਦੇ ਕੇ ਦੇ ਸਕਦਾ ਉਹ, ਅਗਰ ਵਹਿ ਜੋ ਐਦਾਂ ਨਹੀਂ ਉਹਦੇ ਧੁੰਨ ਤੋਂ ਲੈ ਸਕਦੀ ਉਹ। ਇਹ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਆਪਣੀ ਜਾਨ ਤੇ ਮੰਨ ਲਓ ਜਾਂ ਸ਼ਿਕਾਰੀ ਜਿਹੜੇ ਨੇ ਮਿਰਗ ਦੇ, ਉਹ ਕਸਤੂਰੀ ਲੈਂਦੇ ਨੇ, ਤਾਂ ਉਹਦੀ ਪਹਿਲਾਂ ਜਾਨ ਨਿਕਲਦੀ ਹੈ, ਫਿਰ ਉਹ ਕਸਤੂਰੀ ਉਹਨਾਂ ਦੇ ਹੱਥ ਦੇ ਵਿੱਚ ਆਉਂਦੀ ਹੈ। ਕੋਈ ਵਿਰਲਾ ਹੀ ਹੈ ਰੱਬ ਵੱਲੋਂ ਜਿਹਦੀ ਕੋਈ ਵਧੀ ਹੋਵੇ ਤਾਂ ਬਚ ਜੇ, ਨਹੀਂ ਤਾਂ ਭਾਈ ਸਾਹਿਬ ਕਹਿੰਦੇ ਨੇ ਜਾਨ ਨਿਕਲਦੀ ਉਹਦੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਉਹੀ ਗੱਲ ਇਸ ਪਿਆਰੇ ਮਨੁੱਖ ਨੂੰ ਸਮਝਾ ਰਹੇ ਨੇ ਕਿ ਮਨੁੱਖ ਤੇਰੀ ਵੀ ਹਾਲਤ ਹੋਈ ਹੈ, ਰੱਬ ਨੇ ਇਤਨਾ ਸੋਹਣਾ ਤੈਨੂੰ, ਉਹ ਤਾਂ ਕਸਤੂਰੀ ਉਹਦੇ ਲੈ ਗਏ ਸ਼ਿਕਾਰੀ ਨੇ, ਉਹ ਤਾਂ ਬਾਹਰ ਦੇ ਸ਼ਿਕਾਰੀ ਨੇ ਨਾ, ਬਾਹਰ ਦੇ ਸ਼ਿਕਾਰੀਆਂ ਤੋਂ ਤਾਂ ਉਹ ਬਣਾਇਆ ਵੀ ਰੱਬ ਨੇ ਜਾਨਵਰ ਇੱਦਾਂ ਦਾ ਕੋਈ ਬਚਾਅ ਨਹੀਂ ਹੋ ਸਕਦਾ। ਹੁਣ ਸਤਿਗੁਰੂ ਕਹਿੰਦੇ ਨੇ ਤੇਰਾ ਬਾਹਰ ਦਾ ਤਾਂ ਬੜਾ ਬਚਾਅ ਨੇ, ਤੇਰੇ ਤਾਂ ਅੰਦਰ ਦੇ ਤੇਰੇ ਕਾਮ ਨੇ ਖਾ ਲਿਆ, ਤੇਰੇ ਕ੍ਰੋਧ ਨੇ ਤੈਨੂੰ ਖਾ ਲਿਆ, ਨਿਤ ਮਰਦਾ ਨਿਤ ਜਿਉਂਦਾ। ਸਤਿਗੁਰੂ ਕਹਿੰਦੇ ਨੇ ਇੱਦਾਂ ਦੀ ਜ਼ਿੰਦਗੀ ਇਨਸਾਨ ਦੀ ਹੈ। ਗੁਰੂ ਤੇ ਪ੍ਰਤੀਤ ਆਵੇ, ਗੁਰੂ ਤੇ ਭਰੋਸਾ ਬਣੇ, ਸਤਿਗੁਰੂ ਕਹਿੰਦੇ ਨੇ ਉੱਦਾਂ ਦੀ ਆਪਣੀ ਜ਼ਿੰਦਗੀ ਬਣਾ ਭਾਈ, ਤੇਰੀ ਜ਼ਿੰਦਗੀ ਬੜੀ ਇਹ ਹੀਰੇ ਜੈਸੇ, ਸਤਿਗੁਰੂ ਕਹਿੰਦੇ ਨੇ ਹੀਰੇ ਜੈਸਾ ਜਨਮ ਹੈ। ਅਤੇ ਇਹਨੂੰ ਕੀਮਤ ਜਿਹੜੀ ਹੈ ਰੱਬ ਦੇ ਦਰ 'ਤੇ ਪੈਂਦੀ ਹੈ, ਦੁਨੀਆ 'ਤੇ ਕੀਮਤ ਨਹੀਂ ਪੈਂਦੀ। ਤਾਂ ਜਦੋਂ ਕੀਮਤ ਪੈਂਦੀ ਹੈ ਸੰਗਤ ਜੀ ਦੁਨੀਆ 'ਤੇ, ਤਾਂ ਫਿਰ ਉਹ ਜਦੋਂ ਦੁਨੀਆ ਤੋਂ ਇਨਸਾਨ ਜਾਂਦਾ ਨਾ, ਉਦੋਂ ਕੀਮਤ ਪੈਂਦੀ ਹੈ, ਕਰਮਾਂ ਦੀ ਪੈਂਦੀ ਹੈ, ਸਾਡੀ ਸੋਚ ਵਿਚਾਰ ਦੀ ਪੈਂਦੀ ਹੈ। ਤਾਂ ਜਦੋਂ ਕਦਰ ਹੁੰਦੀ ਹੈ ਉਦੋਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਪ੍ਰਤੀਤ ਦੇ ਨਾਲ ਹੈ, ਤੇਰੀ ਪ੍ਰਭਤਾ ਦੇ ਨਾਲ, ਤੇਰੀ ਮਾਇਆ ਕਰਕੇ ਨਹੀਂ ਹੈ, ਤੇਰੀ ਅੰਦਰ ਜਿਹੜੇ ਤੇਰੇ ਅੰਦਰ ਪ੍ਰਤੀਤ ਭਰੋਸਾ ਬਣਦਾ, ਵਿਸ਼ਵਾਸ ਬਣਦਾ, ਤਾਂ ਉਹਦੇ ਰੱਬ ਦੇ ਦਰ 'ਤੇ ਉਹ ਪ੍ਰਵਾਨਗੀ ਹੈ। ਨਹੀਂ ਤਾਂ ਦੁਨੀਆ ਦੇ ਵਿੱਚ ਬੜਾ ਵਿਖਾਵਾ ਚੱਲਦਾ ਹੈ। ਸਤਿਗੁਰੂ ਕਹਿੰਦੇ ਨੇ ਮਨ ਕਰਕੇ ਗੁਰੂ ਦੇ ਦੁਆਰੇ ਜਾ ਭਾਵੇਂ ਨਾ ਜਾ, ਪਰ ਮਨ ਦੇ ਵਿੱਚ ਇਤਨਾ ਵਿਸ਼ਵਾਸ ਰੱਖ ਕਿ ਗੁਰੂ ਨੇ ਹੀ ਮੈਨੂੰ ਦੁਨੀਆ ਦੇ ਵਿੱਚ ਜੇ ਚੱਲਦਾ ਕਦਮਾਂ 'ਤੇ ਤਾਂ ਉਹਦੀ ਰਹਿਮਤ ਹੈ, ਜੇ ਅੱਜ ਬੋਲਦਾ ਪਿਆ ਤਾਂ ਉਹਦੀ ਰਹਿਮਤ ਹੈ। ਕਈ ਬੋਲਣ ਤੋਂ ਤਰਸਦੇ ਨੇ, ਜ਼ਬਾਨ ਨਹੀਂ ਹੈ, ਕਈ ਵੇਖਣ ਤੋਂ ਤਰਸਦੇ ਨੇ, ਅੱਖਾਂ ਨਹੀਂ ਨੇ, ਕਈ ਚੱਲਣ ਤੋਂ ਤਰਸਦੇ ਨੇ, ਪੈਰ ਨਹੀਂ ਨੇ, ਕਈ ਖਾਣੇ ਤੋਂ ਤਰਸਦੇ ਨੇ, ਖਾਣੇ ਦੇ ਲਈ ਵੀ ਗਰਾਹੀ ਨਹੀਂ ਜਾਂਦੀ ਮੂੰਹ ਦੇ ਵਿੱਚ। ਰੱਬ ਨੇ ਕਿਤਨੀ ਵੱਡੀ ਅਜਾਮਤ ਵਰਤਾਈ ਹੈ ਤੇਰੇ 'ਤੇ, ਕਿਤਨਾ ਹੁਣ ਕਿੱਥੋਂ ਮਿਲ ਸਕਦੀਆਂ ਨੇ ਜੀ ਅੱਖਾਂ।
ਕਿੱਥੋਂ ਮਿਲੇਗੀ ਜ਼ਬਾਨ? ਅਤੇ ਜਿਹੜੇ ਰੱਬ ਨੇ ਇਹ ਦਿੱਤੇ ਨੇ, ਪੈਰ ਦਿੱਤੇ ਨੇ, ਹੱਥ ਪੈਰ ਬਣਾਵਟੀ ਲੱਗ ਸਕਦੇ ਨੇ, ਪਰ ਉਹ ਰਸ, ਉਹ ਆਨੰਦ ਜਿਹੜਾ ਤੇਰੇ ਰੱਬ ਨੇ ਬਖਸ਼ਿਆ ਨਾ, ਹੁਣ ਤੈਨੂੰ ਦਿੱਤਾ ਹੋਇਆ, ਉਹਨਾਂ ਦੇ ਵਿੱਚ ਨਹੀਂ ਹੈ। ਸਤਿਗੁਰੂ ਕਹਿੰਦੇ ਨੇ, ਬਾਹਰ ਦੀ ਕਦਰ ਨਹੀਂ ਕਰ ਸਕਦਾ ਤਾਂ ਆਪਣੇ ਆਪ ਦੀ ਕਦਰ ਕਰ ਲੈ। ਬਹੁਤ ਕੀਮਤਾ ਹੈ ਤੂੰ, ਰੱਬ ਨੇ ਤੈਨੂੰ ਹੀਰਿਆਂ ਤੋਂ ਵੀ ਵੱਧ ਕੇ ਆ ਭਾਈ, ਹੀਰਿਆਂ ਤੋਂ ਵੱਧ ਤੇਰੀ ਕੀਮਤ ਹੈ। ਜਿਤਨਾ ਚਮਕਾਵੇਂਗਾ ਆਪਣੇ ਆਪ ਨੂੰ, ਉਤਨਾ ਚਮਕੇਗਾ। ਸੰਗਤ ਦੇ ਨਾਲ ਜਿੱਥੇ ਮਰਜ਼ੀ, ਜਿੱਥੇ ਤੈਨੂੰ ਚੰਗਾ ਲੱਗਦਾ, ਕਿਉਂਕਿ ਰਮਾਇਣ ਪੜ੍ਹ ਲੈ, ਗੀਤਾ ਪੜ੍ਹ ਲੈ, ਜੋ ਮਰਜ਼ੀ ਪੜ੍ਹ ਲੈ, ਕਿਸੇ ਦੇ ਵਿੱਚ ਕੋਈ ਗਲਤ ਨਹੀਂ ਲਿਖਿਆ ਕਿ ਇਨਸਾਨ ਭਾਈ ਇੱਦਾਂ ਹੋਵੇ। ਸਾਰਿਆਂ ਦੇ ਭਗਤ ਕਬੀਰ ਜੀ ਤਾਂ ਕਹਿੰਦੇ ਨੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਮੰਦਰ ਚੰਗਾ ਲੱਗਦਾ ਭਾਈ ਉੱਥੇ ਜਾ, ਗੁਰਦੁਆਰੇ ਚੰਗਾ ਲੱਗਦਾ ਉੱਥੇ ਜਾ, ਪਰ ਆਪਣੇ ਜੀਵਨ ਨੂੰ ਬਦਲ, ਆਪਣੇ ਜੀਵਨ ਦਾ ਸੁਧਾਰ ਕਰ। ਇਹੀ ਹੈ ਸਾਰਿਆਂ ਦਾ ਮਨੋਰਥ। ਤਾਂ ਜੇ ਉਹ ਦੋਸ਼ ਲਾਈ ਜਾਣ, ਆਪ ਰਸਾਤਲ ਦੇ ਕੰਢੇ ਤੇ ਖੜਾ ਹੈ, ਜਿਸ ਤਰ੍ਹਾਂ ਕਬੀਰ ਜੀ ਕਹਿੰਦੇ ਨੇ, ਆਪ ਨਾ ਦੇ ਚੂਰੂ ਭਰ ਪਾਨੀ, ਤਹਿ ਗੰਗਾ ਜੈ ਨਿੰਦੈ ਜੈ ਗੰਗਾ ਆਨੀ। ਆਪ ਤਾਂ ਚੂਰੂ ਭਰ ਕਿਸੇ ਨੂੰ ਪਾਣੀ ਦੇ ਨਹੀਂ ਸਕਦੇ, ਅਤੇ ਨਿੰਦਦੇ ਕਿਹਨੂੰ ਨੇ? ਗੰਗਾ ਨੂੰ। ਮੰਨ ਲਓ ਸਾਰੇ ਖੋਟ ਮਨ ਦੇ ਵਿੱਚ ਨੇ ਆਪਣੇ, ਸਾਰੇ ਧਰਮ ਸਤਿਕਾਰਯੋਗ ਨੇ। ਜਿੱਥੇ ਤੈਨੂੰ ਚੰਗਾ ਲੱਗਦਾ, ਮਨ ਤੇਰਾ ਬਦਲੇ, ਤੈਨੂੰ ਸਕੂਨ ਮਿਲੇ, ਉੱਥੇ ਸਜਦੇ ਕਰਿਆ ਕਰ, ਉੱਥੇ ਸਲਾਮਾਂ ਕਰਿਆ ਕਰ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।